ਦੇਖੋ ਸਭ ਤੋਂ ਪਹਿਲਾਂ ਤਾਂ ਅੱਜ ਜਿਹੜਾ ਸਤੰਬਰ ਮਹੀਨੇ 'ਚ ਸਾਡਾ ਜਿਹੜਾ ਇਹ ਵਰਲਡ ਫੂਡ ਇੰਡੀਆ ਉਹ ਮਨਾਇਆ ਜਾ ਰਿਹਾ ਉਹਦੇ ਲਈ ਅਸੀਂ ਖਾਸ ਤੌਰ ਤੇ ਇਹਦੇ ਲਈ ਅੱਜ ਵੱਡਾ ਜਿਹੜਾ ਪ੍ਰੋਗਰਾਮ ਆ ਉਹ ਰੱਖਿਆ ਸੀ ਇਹ ਪਹਿਲਾਂ 2023 ਦੇ ਵਿੱਚ ਬੜਾ ਸਕਸੈਸਫੁਲ ਇੱਕ ਈਵੈਂਟ ਆ ਜਿਹੜਾ ਰਿਹਾ ਤੇ ਅੱਜ ਖਾਸ ਤੌਰ ਤੇ ਅਸੀਂ ਇਦੇ ਵਿੱਚ ਸੈਂਟਰ ਗਵਰਨਮੈਂਟ ਦੀ ਮਿਨਿਸਟਰੀ ਇਹਦੇ ਵਿੱਚ ਖਾਸ ਤੌਰ ਤੇ ਜਿਹੜਾ ਸਾਡਾ ਸਟੇਟ ਗਵਰਨਮੈਂਟ ਤੇ ਇਹਦੇ ਵਿੱਚ ਸਾਡਾ ਜਿਹੜਾ ਪੀਐਚਡੀ ਸੀਸੀਆਈ ਉਹਨਾਂ ਦੇ ਵੱਲੋਂ ਇਹਦੇ ਵਿੱਚ ਸਾਥ ਦਿੱਤਾ ਗਿਆ ਜਿਹਦੇ ਵਿੱਚ ਫੂਡ ਪ੍ਰੋਸੈਸਿੰਗ ਸਾਡੇ ਸੈਕਟਰੀ ਪ੍ਰਿੰਸੀਪਲ ਸੈਕਟਰੀ ਉਹ ਵੀ ਮੌਜੂਦ ਸਨ ਰਾਖੀ ਭੰਡਾਰੀ ਜੀ ਤੇ ਦੂਜੇ ਪਾਸੋਂ ਜਿਹੜੇ ਸਚਦੇਵਾ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਆ ਜਿਹੜੀ ਚੈਂਬਰ ਦੀ ਉਹਨਾਂ ਦੇ ਨਾਲੇ ਮਿਲ ਕੇ ਤਿੰਨ ਜਣਿਆਂ ਨੇ ਇਹ ਪ੍ਰੋਗਰਾਮ ਕੀਤਾ ਇਹਦੇ ਵਿੱਚ ਜਿਹੜਾ ਸਤੰਬਰ ਦੇ ਵਿੱਚ 19 ਤੋਂ ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ ਅਸੀਂ ਲਿਖ ਕੇ ਲਾਇਆ ਹੈ ਅੱਜ ਅਸੀਂ ਆਪਣੇ 19 ਤੋਂ 22 ਤੱਕ ਜਿਹੜਾ ਇਹ ਵਰਲਡ ਫੂਡ ਡੇ ਆ ਜਿਹੜਾ ਮਨਾਇਆ ਜਾ ਰਿਹਾ ਉਹਦੇ ਲਈ ਸਾਰਿਆਂ ਨੂੰ ਇਨਵਾਈਟ ਕਰਨਾ ਆਏ ਸੀ ਬੇਨਤੀ ਕਰਨ ਆਏ ਸੀ ਕਿਉਂਕਿ 90 ਦੇਸ਼ 90 ਦੇਸ਼ 90 ਕੰਟਰੀਜ਼ ਜਿਹੜੀਆਂ ਐ ਉਹ ਪਾਰਟਿਸਿਪੇਟ ਕਰਨਗੀਆਂ ਇਹ ਦਿੱਲੀ ਦੇ ਵਿੱਚ ਜਿਹੜਾ ਪ੍ਰਗਤੀ ਮੈਦਾਨ ਜਿਹੜਾ ਪੁਰਾਣੀ ਜਗ੍ਹਾ ਹੈ ਉੱਥੇ ਹੋਏਗਾ ਤੇ ਇਹਦੇ ਵਿੱਚ ਆਪ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਉਹਦੀ ਸ਼ੁਰੂਆਤ ਕਰਨਗੇ ਤੇ ਅੱਜ ਤੁਸੀਂ ਕਿਸਾਨਾਂ ਲਈ ਇਸ ਜ਼ਰੂਰੀ ਪੰਜਾਬ ਲਈ ਇਸ ਲਈ ਜ਼ਰੂਰੀ ਆ ਕਿਉਂਕਿ ਅੱਜ ਆਪਾਂ ਖੇਤੀ ਦਾ ਕਰਦੇ ਆਂ ਜ਼ਮੀਨਾਂ ਬਹੁਤ ਥੋੜੀਆਂ ਰਹਿ ਗਈਆਂ ਤੇ ਜਿਹੜਾ ਅਗਲਾ ਮੈਂ ਸਮਝਦਾ ਨਵਾਂ ਜ਼ਮਾਨਾ ਹੈ ਉਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਜ਼ਮਾਨਾ ਹੈ ਤੁਸੀਂ ਆਪ ਦੇਖਦੇ ਹੋ ਅੱਜ ਆਪਣੇ ਚਾਹੇ ਛੋਟੀ ਤੇ ਛੋਟੀ ਬੇકરી ਆ ਉਹਦੇ ਵਿੱਚ ਲੁਧਿਆਣੇ ਚ ਕਿੰਨੀ ਜਗ੍ਹਾ ਬਿਸਕੁਟ ਬਣਦੇ ਆ ਕਿੰਨੀ ਜਗ੍ਹਾ ਕੇਕ ਬਣਦਾ ਏ ਕਿੰਨੀ ਜਗ੍ਹਾ ਜਿਹੜੀਆਂ ਖਾਣ ਦੀਆਂ ਚੀਜ਼ਾਂ ਹੋਰ ਬਣਦੀਆਂ ਐ ਅੱਗੇ ਆਪਾਂ ਛੋਟੇ ਹੁੰਦੇ ਤੁਹਾਨੂੰ ਯਾਦ ਹੋਣਾ ਵੀ ਘਰੇ ਆਟੇ ਦੇ ਨਾਲ ਸਾਡੀਆਂ ਮਾਮਾ ਦਾਦੀਆਂ ਜਿਹੜੀਆਂ ਆਟੇ ਦੇ ਨਾਲ ਲੈ ਕੇ ਉਹ ਛੋਟੇ ਕੋਈ ਵੀ ਬੇਕਰੀ ਹੁੰਦੀ ਸੀ ਤਾਂ ਉਹਦੇ ਬਿਸਕੁਟ ਬਣਾ ਕੇ ਤੇ ਆਪਣੇ ਤਾਂ ਇਹ ਬਹੁਤ ਪਹਿਲਾਂ ਦੀਆਂ ਚੀਜ਼ਾਂ ਐ ਤੇ ਹੁਣ ਇਹ ਚੀਜ਼ਾਂ ਦੀ ਲੋੜ ਆ ਕਿਉਂਕਿ ਛੋਟੇ-ਛੋਟੇ ਪਰਿਵਾਰ ਹੋ ਗਏ ਤੇ ਉਹਨਾਂ ਨੂੰ ਵਿੱਚ ਤੁਸੀਂ ਦੇਖਿਆ ਵੀ ਬਾਹਰੋਂ ਚੀਜ਼ਾਂ ਖਰੀਦ ਕੇ ਆਪਣੇ ਪਰਿਵਾਰਾਂ 'ਚ ਖਾਧੀਆਂ ਜਾਂਦੀਆਂ ਨੇ ਉਹ ਚੰਗੀਆਂ ਹੋਣ ਉਹ ਸਵਾਦ ਹੋਣ ਉਹਨੂੰ ਦੇਖਦੇ ਹੋਏ ਜਿਹੜੀਆਂ ਸਾਡੇ ਮਹਿਕਮੇ ਦੀਆਂ ਸਕੀਮਾਂ ਨੇ ਉਹਦੇ ਬਾਰੇ ਸਾਡੇ ਆਫੀਸਰ ਸਬੰਧ ਆਏ ਹੋਏ ਸੀ ਡਾਇਰੈਕਟਰ ਸਬੰਧ ਉਹ ਦੱਸਿਆ ਵੀ ਕਿਵੇਂ ਤੁਸੀਂ 50 ਲੱਖ ਤੱਕ ਤੁਸੀਂ ਜਿਹੜੀ ਸਕੀਮ ਆ ਉਹਦੇ ਵਿੱਚ ਲਾਭ ਲੈ ਸਕਦੇ ਹੋ ਉਹਦੇ ਵਿੱਚ ਕੋਈ ਵੀ ਤੁਹਾਨੂੰ ਕੋਈ ਵਿਆਜ ਨਹੀਂ ਲੱਗਣਾ ਉਦੋਂ ਬਾਅਦ ਜੇ 50 ਲੱਖ ਰੁਪਈਆ ਤੁਸੀਂ ਬੈਂਕ ਤੋਂ ਲਿਆ ਏ ਤੇ ਤਕਰੀਬਨ 17 ਲੱਖ ਤੋਂ ਉੱਤੇ ਜਿਹੜਾ ਇਹ ਤੁਹਾਡਾ ਉਹ ਤਕਰੀਬਨ ਮਿਨਿਸਟਰੀ ਨੇ ਉਹ ਚ ਦੇ ਦੇਣਾ ਹੈ ਤੇ ਕਿੱਡੇ ਜਿਹੜੇ ਫਾਇਦੇ ਆ ਚਾਹੇ ਕੋਈ ਸ਼ਹਿਦ ਦਾ ਕੰਮ ਕਰਨਾ ਚਾਹੁੰਦਾ ਏ ਚਾਹੇ ਕੋਈ ਡੇਰੀ ਦਾ ਕੰਮ ਕਰਨਾ ਚਾਹੁੰਦਾ ਏ ਚਾਹੇ ਕੋਈ ਵੀ ਸਬਜੀ ਦਾ ਕੰਮ ਕਰਨਾ ਚਾਹੁੰਦਾ ਹੈ ਚਾਹੇ ਕੋਈ ਫਲ ਫਰੂਟ ਦਾ ਕੰਮ ਕਰਨਾ ਚਾਹੀਦਾ ਚਾਹੁੰਦਾ ਹੈ ਉਹਦੇ ਵਿੱਚ ਉਹ ਆਪਣੀ ਰਿਫਰਿਜਰੇਟਰ ਜਿਵੇਂ ਅੱਜ ਖਰਾਬ ਹੋ ਜਾਂਦੀਆਂ ਚੀਜ਼ਾਂ ਉਹਦੇ ਲਈ ਉਹ ਕੋਈ ਪਲਾਂਟ ਲਾਉਣਾ ਚਾਹੁੰਦਾ ਹੈ ਵੀ ਸਾਡੀਆਂ ਚੀਜ਼ਾਂ ਸਬਜੀ ਜਾਂ ਫਰੂਟ ਹੋ ਠੀਕ ਰਵੇ ਉਹਦੇ ਲਈ ਇਹ ਚ ਪੈਸੇ ਮਿਲਦੇ ਆ ਤੇ ਜੇ ਕੋਈ ਵੱਡਾ ਪਲਾਂਟ ਲਾਉਣਾ ਚਾਹੁੰਦਾ ਹੈ ਉਹਨੂੰ 20 ਕਰੋੜ ਤੱਕ ਉਹ ਵੱਡੀ ਇੰਡਸਟਰੀ ਆ ਜਿਹੜੀ ਜਿਵੇਂ ਫੂਡ ਪਾਰਕ ਨੇ ਉਹ ਜਾ ਸਕਦਾ ਏ ਉਦੋਂ ਮਲਟੀ ਨੈਸ਼ਨਲ ਕੰਪਨੀਆਂ 100-100 ਕਰੋੜ ਰੁਪਈਆ ਇਹ ਜਿਹੜਾ ਉਹਦੇ ਉੱਤੇ ਜਿਹੜੀ ਇਹਦੇ ਵਿੱਚ ਸਬਸਿਟੀਆਂ ਤਿੰਨ ਚਾਰ ਵੱਡੀਆਂ ਸਕੀਮਾਂ ਐ ਜਿਵੇਂ ਅੱਜ ਸਾਰੇ ਪਾਰਟਿਸਿਪੇਟ ਸਾਰੇ ਪੰਜਾਬ ਤੋਂ ਆਏ ਹੋਏ ਸੀ ਕੁਝ ਨੌਜਵਾਨਾਂ ਨੇ ਸਵਾਲ ਕੀਤਾ ਵੀ ਅਸੀਂ ਮਿਲਟਸ ਅਸੀਂ ਝੋਨੇ ਤੋਂ ਖੇਤੀ ਤੋਂ ਪਿੱਛੇ ਹਟਣਾ ਚਾਹੁੰਦੇ ਹਾਂ ਅਸੀਂ ਮਿਲਟਸ ਲਾਉਣਾ ਚਾਹੁੰਦੇ ਹਾਂ ਮਿਲਟਸ ਦਾ ਤੁਹਾਨੂੰ ਪਤਾ ਹੈ ਇੰਟਰਨੈਸ਼ਨਲ ਲੈਵਲ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਮਿਲਟਸ ਪਹਚਾਏ ਆ ਤੇ ਉਹਦੇ ਬਾਰੇ ਦੱਸਿਆ ਵੀ ਕਿਸ ਤਰੀਕੇ ਤੁਸੀਂ 10 ਜਣੇ ਵੀ ਇਕੱਠੇ ਹੋ ਕੇ 50 ਲੱਖ ਤੱਕ ਤੁਸੀਂ ਜੇ ਮਿਲਟਸ ਦਾ ਕੋਈ ਵੀ ਖੇਤੀ ਸ਼ੁਰੂ ਕਰਨਾ ਚਾਹੁੰਦੇ ਹੋ ਉਹਨੂੰ ਪ੍ਰੋਸੈਸ ਕਰਨਾ ਸ਼ੁਰੂ ਕਰਨਾ ਚਾਹੁੰਦੇ ਹਾਂ ਉਹਦੇ ਲਈ ਤੁਸੀਂ 50 ਲੱਖ ਤੱਕ ਲੈ ਸਕਦੇ ਹੋ ਇਸੇ ਤਰੀਕੇ ਨਾਲ ਅਲੱਗ-ਅਲੱਗ ਕੋਈ ਸੌਸ ਬਣਾਉਣ ਦੀ ਗੱਲ ਕਰ ਰያ ਸੀ ਉਹਨਾਂ ਨੇ ਕਿਹਾ ਵੀ ਕਈਆਂ ਨੇ ਕਿਹਾ ਵੀ ਟਮਾਟਰ ਦੀ ਸੌਸ ਬਣਦੀ ਆ ਅਸੀਂ ਜਿਹੜੀ ਗਾਜਰ ਤੋਂ ਬਣਾਉਨੇ ਆ ਉਹਦੇ ਲਈ ਅਸੀਂ 20 ਕਰੋੜ ਰੁਪਏ ਤੱਕ ਦਾ ਪਲਾਂਟ ਲਾਉਣਾ ਚਾਹੁੰਦੇ ਆ ਸਾਡੇ ਲਈ ਰਾਹ ਦੱਸੋ ਬਹੁਤ ਲੋਕਾਂ ਨੇ ਆਪਣੀ ਆਪਣੀ ਗੱਲ ਦੱਸੀ ਤੇ ਵੱਡੇ ਇੰਡਸਟਰੀ ਜਿਹੜੇ ਵੱਡੇ ਆਏ ਹੋਏ ਸੀ ਉਹਦੇ ਵਿੱਚੋਂ ਜਿਵੇਂ ਸਾਡੇ ਇੱਕ ਸਾਰੇ ਹੈਰਾਨ ਹੋਣਗੇ ਤੁਸੀਂ ਰਾਜਪੁਰੇ ਕੋਲ ਉਹਨਾਂ ਦੀ ਇੰਡਸਟਰੀ ਆ ਸਾਡੇ ਤੇ ਉਹ ਕੀ ਆ ਸਾਰੇ ਮੈਕਡੋਨਲਡਸ ਜਿੰਨਾ ਵੀ ਮੈਕਡੋਨਲਡਸ ਉਹਨਾਂ ਦਾ ਜਿੰਨਾ ਵੀ ਉੱਥੇ ਸੌਸ ਜਾਂਦੀ ਆ ਜਿੰਨੇ ਵੀ ਉੱਥੇ ਚਿਪਸ ਜਾਂਦੇ ਆ ਸਾਰਾ ਜਿਹੜਾ ਮੈਕਡੋਨਲਡਸ ਦਾ ਉਹਨਾਂ ਕੋਲ ਕੰਮ ਆ ਹਜੇ ਕੀ ਦੇਖੋ ਇੰਡੀਆ ਚ ਜਪਾਨ ਜਿਹੜਾ ਹੈ ਉਹ ਸਭ ਤੋਂ ਬੰਨਿਆ ਜਾਂਦਾ ਵੀ ਕੰਪੀਟੀਸ਼ਨ ਸਭ ਤੋਂ ਵੱਧ ਉੱਥੇ ਹੁੰਦਾ ਤੇ ਸਾਰੀ ਜਪਾਨ ਦੇ ਵਿੱਚ ਬਰੋਕਲੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਸਪਲਾਈ ਹੁੰਦੀ ਆ ਜੇ ਕੌਰਨ ਦੀ ਬੇਬੀ ਕੌਰਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਆ ਉਹ ਜਾਂਦੀ ਹੈ ਤੇ ਤੁਸੀਂ ਦੇਖੋ ਤਾਂ ਸਹੀ ਨਾ ਵੀ ਆਪਾਂ ਇਹ ਕਹਿਣਾ ਜੇ ਜਾਪਾਨ ਦੇ ਵਿੱਚ ਪੰਜਾਬ ਚ ਬੈਠ ਕੇ ਸਾਰੀ ਆਪਣੀ ਸਬਜੀ ਭੇਜੀ ਜਾ ਸਕਦੀ ਹੈ ਤੇ ਫਿਰ ਆਪਣੇ ਬਾਕੀ ਪੰਜਾਬੀਆਂ ਨੂੰ ਉਤਸ਼ਾਹਤ ਕਰਨ ਲਈ ਇਹ ਅੱਜ ਪਹਿਲਾ ਇੱਕ ਉਪਰਾਲਾ ਕੀਤਾ ਛੋਟਾ ਜਿਹਾ ਹੁਣ ਇਦੋਂ ਬਾਅਦ ਅਸੀਂ 5 ਸਟਾਰ ਤੋਂ ਬਾਹਰ ਨਿਕਲ ਕੇ ਹਰ ਡਿਸਟ੍ਰਿਕਟ ਤੋਂ ਦੂਦਮਦ ਬਲਾਕ ਜਾਵਾਂਗੇ ਕਿਸੇ ਨੇ ਲੀਚੀ ਦੀ ਗੱਲ ਕੀਤੀ ਵੀ ਅੰਮ੍ਰਿਤਸਰ ਚ ਗੁਰਦਾਸਪੁਰ ਚ ਲੀਚੀ ਬਹੁਤ ਗੁਰਦਾਸਪੁਰ ਦੇ ਪਾਸੇ ਹੁੰਦੀ ਹੈ ਕਿਸੇ ਨੇ ਗੱਲ ਪੀਅਰਸ ਦੀ ਕੀਤੀ ਨਾਕਾਂ ਜਿਹਨੂੰ ਪੰਜਾਬੀ ਚ ਕਹਿੰਦੇ ਆ ਉਹ ਬਹੁਤ ਹੁੰਦੀਆਂ ਉਹਦੇ ਬਾਰੇ ਸਾਨੂੰ ਦੱਸੋ ਕਿਸੇ ਨੇ ਲੈਬਾਰਟਰੀ ਦੀ ਗੱਲ ਕਰੀ ਵੀ ਚੀਜ਼ਾਂ ਤਾਂ ਸਾਡੇ ਕੋਲ ਹੈਗੀਆਂ ਪਰ ਲੈਬਾਰਟਰੀ ਕੋਈ ਅਮਰਸਰ ਸਾਡ ਮਾਝੇ ਚ ਦਿਵਾਬੇ ਚ ਹੈ ਨਹੀਂਗੀ ਉਹਨਾਂ ਨੂੰ ਲੈਬਾਰਟਰੀ ਜਿਹੜੀਆਂ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਮਹਈਆ ਕਰਾਵਾਂਗੇ ਵੀ ਉੱਥੇ ਹੀ ਉਹ ਚੀਜ਼ ਉਹਨਾਂ ਦੀ ਲੈਬਾਰਟਰੀ ਚੈੱਕ ਹੋ ਸਕੇ ਤੇ ਇੰਟਰਨੈਸ਼ਨਲ ਤੇ ਜਾ ਸਕੇ ਇਹ ਜਿਹੀਆਂ ਗੱਲਾਂ ਬੜੀਆਂ ਵਿਸਤਾਰ ਨਾਲ ਹੋਈਆਂ ਤੇ ਅਸੀਂ ਆਪਣੀਆਂ ਸਕੀਮਾਂ ਜਿਹੜੀਆਂ ਉਹਨਾਂ ਨੂੰ ਦੱਸੀਆਂ ਤੁਸੀਂ ਸਾਰਿਆਂ ਨੇ ਸੁਣੀਆਂ ਏ ਵੀ ਕਿਸ ਤਰੀਕੇ ਨਾਲ ਕੱਲੇ-ਕੱਲੇ ਬੰਦੇ ਨੂੰ ਸੈਟੀਸਫਾਈਡ ਕੀਤਾ ਜਿੰਨੇ ਸਵਾਲ ਹੋਏ ਕਿਸੇ ਨੂੰ ਇਹ ਨਹੀਂ ਕਿਹਾ ਵੀ ਭਾਈ ਤੁਸੀਂ ਸਵਾਲ ਨਹੀਂ ਕਰ ਸਕਦੇ ਸਾਹਮਣੇ ਸਾਡੇ ਪੰਜਾਬ ਸਰਕਾਰ ਦੇ ਸੈਕਟਰੀ ਬੈਠੇ ਸੀ ਡਾਇਰੈਕਟਰ ਸਾਡੇ ਸੈਂਟਰ ਸਰਕਾਰ ਦੇ ਬੈਠੇ ਸੀ ਇੱਕ ਇੱਕ ਪ੍ਰਸ਼ਨ ਦਾ ਸੈਟੀਸਫਾਈਡ ਜਵਾਬ ਦਿੱਤਾ ਜਿਹਨੇ ਕੋਈ ਸੁਝਾਅ ਦਿੱਤਾ ਉਹਦਾ ਇੰਪਲੀਮੈਂਟ ਕਰਾਂਗੇ ਤੇ ਇਸ ਕਰਕੇ ਖੇਤੀ ਦੀ ਖੇਤੀ ਦੀ ਗੱਲ ਹੋ ਰਹੀ ਸੀ ਖੇਤੀ ਦੇ ਵਿੱਚ ਸੀਗਾ ਜੀ ਕਿ ਕਣਕ ਦੇ ਝੋਨਾ ਹੀ ਲੱਗਦਾ ਪੰਜਾਬ 'ਚ ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੀਆਂ ਲੱਗਣੀਆਂ ਚਾਹੀਦੀਆਂ ਦੇਖੋ ਅੱਜ ਖੁਸ਼ੀ ਵਾਲੀ ਗੱਲ ਇਹ ਹੋਈ ਆ ਵੀ ਜਿੰਨੇ ਵੀ ਸਾਡੇ ਬਾਕੀ-ਬਾਕੀ ਜ਼ਿਲ੍ਹਿਆਂ ਤੋਂ ਅਬੋਰ ਫਾਜ਼ਿਲਕਾ ਤੋਂ ਸਾਡੀ ਭੈਣ ਆਈ ਸੀ ਜਿਹੜਾ ਜਿਹੜਾ ਕਿ ਆਰਗੈਨਿਕ ਖੇਤੀ ਕਰ ਰਹੀ ਹੈ ਉਹ ਕਹਿੰਦੀ ਮੇਰੀ ਤਾਂ ਜਿਹੜੀ ਉਹ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਵੇਚਣ ਦੇ ਵਿੱਚ ਪਰ ਜਿਹੜੇ ਨਾਲ ਮੇਰੇ ਜੁੜੇ ਆ ਕੁਝ ਲੋਕ ਜਿਹੜੇ ਉੱਥੇ ਦੇ ਨੌਜਵਾਨ ਜੁੜੇ ਆ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਉਹਦਾ ਹੱਲ ਕੀ ਹੈ ਕਹਿਣ ਦਾ ਭਾਵ ਹਰ ਜ਼ਿਲ੍ਹੇ ਤੋਂ ਲੋਕ ਆਏ ਸੀ ਬਸਮਤੀ ਦੀ ਗੱਲ ਕੀਤੀ ਮਾਝੀ ਵਾਲਿਆਂ ਨੇ ਜਿਆਦਾ ਅਮਰਸਰ ਵਾਲਿਆਂ ਨੇ ਬਾਸਮਤੀ ਦੀ ਗੱਲ ਕੀਤੀ ਵੀ ਸਭ ਤੋਂ ਵੱਧ ਬਾਸਮਤੀ ਜਿਹੜੀ 30% ਤੋਂ ਉੱਤੇ ਦਾ ਸਾਡੀ ਹੁੰਦੀ ਹੈ ਦੇਸ਼ 'ਚ ਉਹਨਾਂ ਨੇ ਬਾਸਮਤੀ ਦੀ ਆਪਣੀ ਗੱਲ ਦੱਸੀ ਵੀ ਸਾਨੂੰ ਆ ਚੀਜ਼ਾਂ ਚਾਹੀਦੀਆਂ ਹਰ ਜ਼ਿਲ੍ਹੇ ਦਾ ਕਿਸਾਨ ਤੇ ਇੰਟਰਪ੍ਰੈਨਿਅਰ ਅਸੀਂ ਇਹ ਕਰ ਰਹੇ ਹਾਂ ਵੀ ਫਾਰਮਰ ਇੰਟਰਪ੍ਰੈਨਿਅਰ ਬਣੇ ਕੱਲਾ ਇੰਡਸਟਰੀ ਵਾਲਾ ਇੰਟਰਪ੍ਰੈਨਿਅਰ ਨਾ ਬਣੇ ਫਾਰਮਰ ਵੀ ਇੰਟਰਪ੍ਰੈਨਿਅਰ ਬਣੇ ਉਹਦੇ ਲਈ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਤੇ ਖੁਸ਼ੀ ਹੋਈ ਆ ਵੀ ਅੱਜ ਸਾਰੇ ਜ਼ਿਲ੍ਹਿਆਂ ਤੋਂ ਨੌਜਵਾਨ ਵੀ ਆਏ ਹੋਏ ਸੀ ਸਾਡੇ ਬਜ਼ੁਰਗ ਵੀ ਆਏ ਹੋਏ ਸੀ ਜਿਹੜਾ ਵਕਈ ਪੰਜਾਬ ਨੂੰ ਪਾਣੀ ਦੇਖਦੇ ਹੋਏ ਵੀ ਖਤਮ ਹੋ ਰਿਹਾ ਪਾਣੀ ਹੋਰ ਸਮੱਸਿਆ ਆ ਰਹੀਆਂ ਤੇ ਉਹਦੇ ਲਈ ਵੱਧ ਆਮਦਨ ਹੋਣ ਲਈ ਸਾਰੇ ਤਬਦੀਲੀ ਕਰਨ ਨੂੰ ਤਿਆਰ ਆ ਖੁਸ਼ੀ ਦੀ ਗੱਲ ਈ ਆ ਸਰ ਕੁਝ ਰਿਪਰੈਜ਼ੈਂਟੇਟਿਵਸ ਨੇ ਕਿਹਾ ਕਿ ਜਿਹੜੇ ਬੈਂਕ ਨੇ ਉਹ ਥੋੜੀ ਲੱਗਦੇ ਨੇ ਸਭ ਤੋਂ ਗਵਰਨਮੈਂਟ ਸਕੀਮਸ ਨੂੰ ਇੱਥੇ ਕੋਈ ਸ਼ੱਕ ਨਹੀਂ ਇਹ ਗੱਲ ਬਹੁਤ ਜ਼ਿਆਦਾ ਉੱਬਰ ਕੇ ਆਈ ਆ ਵੀ ਜਿਹੜੇ ਬੈਂਕ ਨੇ ਜਦੋਂ ਉਹ ਸਕੀਮਾਂ ਏ ਉਹਨਾਂ ਕੋਲ ਜਾਂਦੀਆਂ ਉਹ ਫਾਈਲਾਂ ਰੱਖ ਕੇ ਪੈਂਡਿੰਗ ਬੈਠੇ ਰਹਿੰਦੇ ਆ ਇਹ ਕੋਈ ਸ਼ੱਕ ਨਹੀਂ ਇਹ ਸਟਰੀਟ ਹੁਣ ਅਲੇ ਵੀ ਮੰਨੇ ਨੇ ਇਸ ਗੱਲ ਤੋਂ ਤੇ ਸੈਂਟਰ ਜਿਹੜੀ ਮਿਨਿਸਟਰੀ ਉਹ ਵੀ ਮੰਨੇ ਆ ਤੇ ਇਹਦੇ ਲਈ ਟੀਮਸ ਬਣਨ ਕਿਉਂਕਿ ਇੱਕ ਗੱਲ ਹੋਰ ਸੁਣਜੋ ਜਿਹੜੇ ਥੱਲੇ ਸਾਡੇ ਕੰਸਲਟੈਂਟ ਬੈਠੇ ਆ ਜਿਹੜੇ ਸਾਡੇ ਅਫਸਰ ਬੈਠੇ ਆ ਉਹਨਾਂ ਨੂੰ ਵੀ ਮੈਂ ਤੁਹਾਡੇ ਰਾਹੀਂ ਕਹਿਣਾ ਚਾਹਨਾ ਉਹ ਬਿਲਕੁਲ ਢਿੱਲ ਨਾ ਕਰਨ ਜਿਹੜੇ ਫੂਡਸ ਪ੍ਰੋਸੈਸਿੰਗ ਮਿਨਿਸਟਰੀ ਨਾਲ ਜੁੜੇ ਹੋਏ ਆ ਉਹ ਅੱਜ ਤੋਂ ਲਾਮਬੰਦ ਹੋ ਜਾਣ ਉਹ ਇਕੱਲੇ ਇਕੱਲਾ ਜਿਹੜਾ ਅਪਲਾਈ ਕਰਦਾ ਜਿਹੜੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ ਉਹਦੇ ਲਈ ਕੱਲੀ ਕੱਲੀ ਜਾਣਕਾਰੀ ਦੇਣ ਤੇ ਬੈਂਕ ਤੋਂ ਉਹਨਾਂ ਦਾ ਕੰਮ ਜੇ ਨਹੀਂ ਹੁੰਦਾ ਤੇ ਉਹਦੀ ਮਦਦ ਕਰਨ ਨਹੀਂ ਫਿਰ ਤੇ ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ ਪੈਸਾ ਮਿਲ ਰਿਹਾ ਤੇ ਉਹ ਨਹੀਂ ਆਪਣੀ ਜਗ੍ਹਾ ਛੱਡ ਕੇ ਹੋਰ ਲਈ ਤਿਆਰ ਕਰ ਦਣ ਜੇ ਉਹਨਾਂ ਦਾ ਜਿੰਨਾ ਇੱਕ ਇੱਕ ਅਸੀਂ ਚਾਹੁੰਦੇ ਆ ਵੀ ਜਿੰਨਾ ਇਸ ਜ਼ਿਲ੍ਹਿਆਂ ਚ ਮਤਲਬ ਐਪਲੀਕੇਸ਼ਨਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਉਨ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੀਆਂ ਸਕੀਮਾਂ ਐ ਉਹ ਅੱਗੇ ਵਧਣੀਆਂ ਚਾਹੀਦੀਆਂ ਜੇ ਨਾ ਵਧੀਆਂ ਉਹਨਾਂ ਦੇ ਉੱਤੇ ਸਖਤ ਐਕਸ਼ਨ ਲਿਆ ਜਾਊ ਨਵੇਂ ਲੋਕਾਂ ਨੂੰ ਜਿਹੜਾ ਇਹ ਉਹ ਮੌਕਾ ਦਿੱਤਾ ਜਾਊਗਾ ਉਹ ਘਰੇ ਬੈਠਣ ਵਾਲਾ ਕੰਮ ਛੱਡ ਦੇਣ ਜੋ ਉਹਨਾਂ ਦੀ ਡਿਊਟੀ ਆ ਉਹ ਕਰਨ ਉਹਨਾਂ ਨੂੰ ਘਰੇ ਬੈਠਿਆਂ ਲਈ ਪੈਸੇ ਨਹੀਂ ਮਿਲ ਰਹੇ ਉਹਨਾਂ ਨੂੰ ਜੇ ਇਹ ਕੁਝ ਮਿਲ ਰਹੇ ਆ ਤੇ ਲੋਕਾਂ ਦੀਆਂ ਸਕੀਮਾਂ ਦਾ ਜੇ ਲਾਭ ਨਹੀਂ ਉਹ ਵਿਚਾਰ ਜਾਣਕਾਰੀ ਨਹੀਂ ਦੇ ਰਹੇ ਤੇ ਫਿਰ ਉਹ ਆਪਣਾ ਇਸ ਕੰਮ ਨੂੰ ਛੱਡ ਕੇ ਉਹ ਛੁੱਟੀ ਕਰ ਲੈਣ ਹੋਰ ਕੰਮ ਲੱਭ ਲੈਣ ਨਹੀਂ ਸਾਰੇ ਦੇਸ਼ ਲਈ ਅਲੱਗ-ਅਲੱਗ ਯੋਜਨਾ ਹੈ ਉਹ ਸਾਰੇ ਸਾਰੇ ਦੇਸ਼ ਲਈ ਜਿਹੜੀਆਂ ਉਹ ਯੋਜਨਾ ਬਣਦੀਆਂ ਨੇ ਸਰ ਬਜਟ ਨੂੰ ਲੈ ਕੇ ਬਜਟ ਨੂੰ ਲੈ ਕੇ ਸਰ ਜਿਹੜਾ ਦੇਖੀ ਗਿਆ ਤੁਸੀਂ ਗੱਲ ਕੀਤੀ ਹੋਏਗਾ ਤੇ ਤੁਸੀਂ ਐਕਸਪੈਕਟੇਸ਼ਨ ਕੀਤੀ ਸੀ ਕਿ ਪੰਜਾਬ ਤੋਂ ਪਾਰਟਿਸਪੇਸ਼ਨ ਹੋਵੇਗਾ ਮੇਰਾ ਬਿਲਕੁਲ ਤੁਸੀਂ ਠੀਕ ਕਿਹਾ ਵੀ ਪਿਛਲੀ ਵਾਰ ਵੀ ਜਿਹੜੀ ਪੰਜਾਬ ਜਿਹੜੀ ਸਟੇਟ ਦੀ ਉਹ ਵੀ ਪਾਰਟੀ ਪਾਰਟਿਸਪੇਸ਼ਨ ਹੋਈ ਸੀ ਜਿਵੇਂ ਪੰਜਾਬ ਦਾ ਪਾਰਟਨ ਸਟੇਟ ਸੀਗੀ ਤੇ ਇਸ ਕਰਕੇ ਪੰਜਾਬ ਬੜਾ ਵੱਧ ਚੜ ਕੇ ਉੱਚ ਹਿੱਸਾ ਲਾਉਂਦਾ ਨਾਲੇ ਆਪਾਂ ਤਾਂ ਮੰਨੇ ਗਏ ਆ ਜੇ ਜੇ ਅੱਜ ਤੁਸੀਂ ਅੰਦਾਜ਼ਾ ਲਾਓ ਵੀ ਅੱਜ ਬਿਹਾਰ ਦੇ ਵਿੱਚੋਂ ਜੇ ਉੱਥੋਂ ਕੇਲਾ ਏ ਜਿਹੜਾ ਅੱਜ ਦੁਨੀਆ ਤੇ ਜਾ ਸਕਦਾ ਅੱਜ ਮਖਾਣੇ ਆ ਜਿਹੜੇ ਉਹ ਦੁਨੀਆ ਦੇ ਗਰਾਉਂਚ ਅੱਜ ਆ ਸਾਰੇ ਆਪਾਂ ਖਾਂਦੇ ਆ ਤੇ ਜਿਹੜਾ ਮੇਰਾ ਮਕਸਦ ਇੰਨਾ ਏ ਵੀ ਜਿਹੜੇ ਪੰਜਾਬ ਦੀਆਂ ਚੀਜ਼ਾਂ ਏ ਜੇ ਵੱਧ ਤੋਂ ਵੱਧ ਜੇ ਇਸ ਵਰਲਡ ਫੂਡ ਡੇ ਦੇ ਜੁੜਨਗੇ ਜਿਹੜਾ ਇੰਡੀਆ ਦਾ ਏ ਤੇ ਜੇ ਪੰਜਾਬ ਦੇ ਉੱਥੇ ਜਾ ਕੇ ਸ਼ੋਕੇਸ ਕਰਨਗੇ ਆਪਣੀਆਂ ਚੀਜ਼ਾਂ ਤੇ ਜਦੋਂ ਪਲੇਟਫਾਰਮ 19 19 ਦੇਸ਼ ਉਹਨਾਂ ਦੇ ਮਿਨਿਸਟਰੀ ਆਉਣਗੀਆਂ ਉਹਨਾਂ ਦੇ ਉੱਥੇ ਜਿਹੜੀਆਂ ਉੱਥੇ ਦੀ ਇੰਡਸਟਰੀਸ ਆਉਣਗੇ ਤੇ ਇਹਦੇ ਸਾਡੇ ਇੰਡਸਟਰੀ ਨਾਲ ਜੁੜ ਕੇ ਸਾਡੇ ਖੇਤੀਬਾੜੀਆਂ ਨਾਲ ਜਿਹੜੇ ਨੌਜਵਾਨ ਕੰਮ ਕਰ ਰਹੇ ਹੋ ਉਹਨਾਂ ਦੇ ਉੱਥੇ ਹੀ ਸੌਦੇ ਹੋ ਜਾਣਗੇ ਉੱਥੇ ਉਹਨਾਂ ਦਾ ਆਨ ਪ੍ਰਦਾਨ ਹੋ ਜਾਊਗਾ ਤੇ ਉਹਨਾਂ ਦੀਆਂ ਚੀਜ਼ਾਂ ਐਕਸਪੋਰਟ ਹੋਣ ਲੱਗ ਜਾਣਗੀਆਂ ਸਭ ਤੋਂ ਵੱਡਾ ਪੈਸਾ ਤਾਂ ਐਕਸਪੋਰਟ ਚ ਆ ਨਾ ਤੇ ਜੇ ਪੰਜਾਬ ਵਾਲੇ ਆਪਣੀ ਚੀਜ਼ ਦਿਖਾਉਣਗੇ ਵੀ ਭਾਈ ਅਸੀਂ ਆਹ ਚੀਜ਼ਾਂ ਮਿਲਟਸ ਅਸੀਂ ਆ ਕਰ ਰਹੇ ਆ ਜਾਂ ਅਸੀਂ ਆ ਫਰੂਟ ਆ ਸਾਡੇ ਕੋਲ ਜਾਂ ਅਸੀਂ ਪ੍ਰੋਸੈਸਡ ਕਰਕੇ ਜਾਂ ਅਸੀਂ ਇਹਨੂੰ ਜਿਹੜੀ ਸਾਡੇ ਸਬਜ਼ੀਆਂ ਐ ਉਹ ਆਪਣੇ ਆਪ ਉੱਥੇ ਆਰਡਰ ਮਿਲ ਜਾਣਗੇ ਇਹ ਵੱਡਾ ਪਲੇਟਫਾਰਮ ਆ ਸਾਡੇ ਜਿਹੜੇ ਫਾਰਮਰ ਇੰਟਰਪ੍ਰੀਨਰ ਆ ਸਰਪੋਰਟ ਨੂੰ ਲੈ ਕੇ ਵੀ ਗੱਲਬਾਤ ਹੋ ਪਈ ਹੈ ਜੀ 에어ਪੋਰਟ ਨੂੰ ਲੈ ਕੇ ਵੀ ਗੱਲਬਾਤ ਉਹ ਤਾਂ ਸਾਰੀਆਂ ਗੱਲਾਂ ਕਰਾਂਗੇ ਉਹ ਅਲੱਗ ਵਿਸ਼ਾ ਹੈ ਸਰ ਬਜਟ ਨੂੰ ਲੈ ਕੇ ਕੋਈ ਗੱਲ ਪਈ ਹੈ 22 ਟ੍ਰਾਂਸਫਰ ਵੱਲੋਂ ਕਿਹਾ ਗਿਆ ਸੀਗਾ ਕਿ ਜੇ ਪੈੜੀ ਤੋਂ ਸ਼ਿਫਟ ਕਰਨਾ ਹੈ ਫਾਰਮਰਸ ਨੂੰ ਤਾਂ ਜਿਹੜਾ ਖਰੀਫ ਮੱਕੀ ਹੈਗੀ ਹੈ ਤੇ ਕਟਨ ਹੈਗੀ ਹੈ ਉਹਦੇ ਲਈ ਵਾਸਤੇ ਸਪੋਰਟ ਪ੍ਰਾਈਸ ਦੀ ਬਹੁਤ ਜ਼ਰੂਰਤ ਹੈ ਮੱਕੀ ਬਹੁਤ ਇੰਪੋਰਟੈਂਟ ਚੀਜ਼ ਆ ਜਿਹਨੂੰ ਕੌਰਨ ਕਹਿੰਦੇ ਆ ਉਹਦੀ ਬੜੀ ਲੋੜ ਆ ਅੱਗੇ ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਨਾਲ ਕਹਿਣਾ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸੈਂਟਰ ਸਰਕਾਰ ਵੀ ਸਟੇਟ ਗਵਰਨਮੈਂਟ ਵੀ ਮੱਕੀ ਵੱਲ ਬੜਾ ਧਿਆਨ ਦੇ ਕੇ ਕਿਉਂਕਿ ਇਹ ਇਹੀ ਬਦਲਾ ਹੈ ਤੇ ਅੱਜ ਮੱਕੀ ਦੇ ਨਾਲ ਬਹੁਤ ਕੁਝ ਅੱਗੇ ਆ ਜਿਹੜਾ ਹੋਣ ਹੋਣ ਜਾ ਰਿਹਾ ਤੇ ਇਸ ਕਰਕੇ ਮੱਕੀ ਜਿਹੜੀ ਆ ਉਹ ਪਹਿਲਾਂ ਸਾਡੇ ਜਦੋਂ ਅਸੀਂ ਛੋਟੇ ਸੀ ਮੱਕੀ ਬੜੀ ਹੁੰਦੀ ਸੀ ਕਾਟਨ ਬੜੀ ਹੁੰਦੀ ਸੀ ਤੇ ਉਹ ਦੋ ਚੀਜ਼ਾਂ ਆ ਜਿਹੜੀਆਂ ਪੰਜਾਬ 'ਚ ਚੰਗਾ ਮੁੱਲ ਤੇ ਸਾਡੇ ਬਿਗੈਰ ਪਾਣੀ ਤੋਂ ਤੇ ਦੋਨੋਂ ਫਸਲਾਂ ਹੋ ਸਕਦੀਆਂ ਇਹ ਗੱਲ ਵੀ ਸੀ ਸਾਹਿਬ ਦੀ ਬਿਲਕੁਲ ਠੀਕ ਆ ਇਹਨੂੰ ਸਾਰਾ ਜੋਰ ਆ ਸਾਡਾ ਇਹ ਦੋਨੋਂ ਫਸਲਾਂ ਤੇ ਅਗਲੇ ਆਉਣ ਵਾਲੇ ਦਿਨਾਂ ਚ ਬਿਲਕੁਲ ਰਹੇਗਾ ਤੇ ਉਹ ਰਹੇਗਾ ਤਾਂ ਜੇ ਉਹਨਾਂ ਨੂੰ ਰੇਟ ਪ੍ਰੋਪਰ ਮਿਲੇਗਾ ਜੀ ਠੀਕ ਹੈ ਠੀਕ ਹੈ ਜੀ ਤਾਂ ਲਵਾਂ ਥੈਂਕ ਯੂ ਸੋਨੀਆ ਜੀ